ਦੋਸਤੋ, ਕਿਸੇ ਨੇ ਬਹੁਤ ਹੀ ਕਮਾਲ ਦੀ ਗੱਲ ਕਹੀ ਆ ਵੀ ਜਦੋਂ ਅਸੀਂ ਚੰਦਰਮਾ ਨੂੰ ਵੇਖਦੇ ਹਾਂ ਨਾ, ਤੇ ਸਾਨੂੰ ਉਸ ਵਾਹਿਗੁਰੂ, ਉਸ ਪਰਮੇਸ਼ਰ, ਉਸ ਪ੍ਰਭੂ, ਉਸ ਰੱਬ ਦੀ ਸੁੰਦਰਤਾ ਜਿਹੜੀ ਆ ਉਹ ਦਿਖਾਈ ਦਿੰਦੀ ਆ। ਤੇ ਲੋਕ ਆਪਣੀ ਮਹਿਬੂਬ ਦੀ ਤੁਲਨਾ ਚੰਦਰਮਾ ਨਾਲ ਕਰਦੇ ਆ। ਤੇ ਜਦੋਂ ਅਸੀਂ ਸੂਰਜ ਨੂੰ ਵੇਖਦੇ ਆ, ਉਹਦਾ ਤੇਜ ਵੇਖਦੇ ਆ, ਅਸੀਂ ਸੋਚਦੇ ਆ ਵੀ ਜੇ ਸੂਰਜ ਨਾ ਹੋਵੇ, ਇਹ ਰੋਸ਼ਨੀ ਨਾ ਹੋਵੇ, ਤੇ ਦੁਨੀਆ 'ਚ ਤੇ ਹਨੇਰਾ ਛਾ ਜਾਊਗਾ। ਤੇ ਸੂਰਜ ਦੀ ਰੋਸ਼ਨੀ ਨਾਲ ਸਾਰੇ ਜੀਵ ਜੰਤੂਆਂ ਨੂੰ, ਮਨੁੱਖਾਂ ਨੂੰ, ਪਸ਼ੂਆਂ ਨੂੰ, ਪੌਦਿਆਂ ਨੂੰ, ਹਰ ਕਿਸੇ ਨੂੰ ਜ਼ਿੰਦਗੀ ਮਿਲਦੀ ਆ ਉਹਦੇ ਤੇਜ ਦੇ ਨਾਲ। ਤੇ ਜਦੋਂ ਅਸੀਂ ਸ਼ੀਸ਼ਾ ਵੇਖਦੇ ਆ ਨਾ, ਤੇ ਅਸੀਂ ਸੋਚਦੇ ਆ ਵੀ ਉਸ ਵਾਹਿਗੁਰੂ ਅਕਾਲ ਪੁਰਖ ਪ੍ਰਭੂ ਸੱਚੇ ਪਾਤਸ਼ਾਹ ਜੀ ਨੇ ਕਿੰਨੀ ਸੁੰਦਰ ਜਿਹੜੀ ਆ ਰਚਨਾ ਕੀਤੀ ਆ। ਦੋਸਤੋ, ਅੱਜ ਦੀ ਜਿਹੜੀ ਕਹਾਣੀ ਆ ਨਾ, ਇਹ ਪੁਰਾਣੇ ਜ਼ਮਾਨੇ ਦੀ ਕਹਾਣੀ ਆ। ਸ਼ਾਇਦ ਤੁਸੀਂ ਕਿਤੇ ਸੁਣੀ ਵੀ ਹੋਊ, ਪਰ ਜਿਹੜੀ ਇਸ ਕਹਾਣੀ ਦਾ ਮੈਸੇਜ ਆ ਨਾ, ਉਹ ਸਾਨੂੰ ਜ਼ਿੰਦਗੀ ਜੀਣ ਦੀ ਪ੍ਰੇਰਨਾ ਦਿੰਦਾ ਵਾ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਦੋਸਤੋ, ਇੱਕ ਕਿਸਾਨ ਸੀ ਤੇ ਉਹਨੂੰ ਪੀਣ ਵਾਲਾ ਪਾਣੀ ਲੈਣ ਲਈ ਕਾਫੀ ਦੂਰ ਜਾਣਾ ਪੈਂਦਾ ਸੀ। ਉਹ ਪਹਾੜੀ ਉੱਤਰ ਕੇ ਤੇ ਫਿਰ ਪਾਣੀ ਭਰ ਕੇ ਫਿਰ ਆਪਣੇ ਘਰ ਜਾਂਦਾ ਹੁੰਦਾ ਸੀ। ਤੇ ਉਹਨੇ ਕੀ ਕੀਤਾ ਸੀ, ਇੱਕ ਡੰਡਾ ਜਿਹੜਾ ਸੀ ਨਾ ਮਜ਼ਬੂਤ ਜਿਹਾ, ਉਹ ਮੋਢਿਆਂ ਤੇ ਦੋਵਾਂ ਤੇ ਰੱਖ ਲੈਂਦਾ ਸੀ ਤੇ ਦੋਵੇਂ ਪਾਸੇ ਨਾ ਦੋ ਘੜੇ, ਦੋਵੇਂ ਪਾਸੇ ਜਿੱਦਾਂ ਇੱਕ ਇੱਕ ਘੜਾ ਬੰਨ੍ਹ ਲੈਂਦਾ ਸੀ ਤੇ ਉਹ ਪਾਣੀ ਲੈਣ ਜਾਂਦਾ ਹੁੰਦਾ ਸੀ। ਤੇ ਉਹਨੇ ਹਰ ਰੋਜ਼ ਉਹਦੀ ਰੂਟੀਨ ਸੀ ਪਾਣੀ ਲੈਣ ਜਾਣ ਦੀ। ਤੇ ਪਰ ਜਿਹੜੇ ਘੜੇ ਸੀ ਨਾ, ਉਹ ਪੁਰਾਣੇ ਹੋ ਚੁੱਕੇ ਸੀ। ਉਹਨਾਂ ਚੋਂ ਜਿਹੜਾ ਇੱਕ ਘੜਾ ਸੀ ਨਾ, ਉਹ ਤਿੜਕਿਆ ਹੋਇਆ ਸੀ ਤੇ ਦੂਸਰਾ ਚੰਗਾ ਸੀ ਬਿਲਕੁਲ। ਤੇ ਜਦੋਂ ਉਹ ਪਾਣੀ ਲੈ ਕੇ ਆਉਂਦਾ ਹੁੰਦਾ ਸੀ ਨਾ, ਤੇ ਜਿਹੜਾ ਤਿੜਕਿਆ ਸੀ ਨਾ ਘੜਾ, ਉਹਦੇ ਚੋਂ ਥੋੜ੍ਹਾ ਥੋੜ੍ਹਾ ਪਾਣੀ ਜਿੱਦਾਂ ਸਿੰਮਦਾ ਰਹਿੰਦਾ ਸੀ, ਤੁਪਕੇ ਤੁਪਕੇ ਰਾਹ 'ਚ ਡਿੱਗਦੇ ਰਹਿੰਦੇ ਸੀ। ਤੇ ਜਦੋਂ ਘਰ ਪਹੁੰਚਦਾ ਸੀ ਤੇ ਉਹ ਦੋ ਘੜੇ ਪਾਣੀ ਦੇ ਨਹੀਂ ਸੀ ਆਉਂਦੇ, ਮਤਲਬ ਡੇਢ ਘੜਾ ਆਉਂਦਾ ਸੀ। ਜਿਹੜਾ ਤਿੜਕਿਆ ਸੀ ਨਾ, ਉਹ 'ਚੋਂ ਪਾਣੀ ਜਿਹੜਾ ਹੌਲੀ ਹੌਲੀ ਵਗ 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 ਕੇ ਅੱਧਾ ਰਹਿ ਜਾਂਦਾ ਸੀ। ਤੇ ਇਸ ਤਰ੍ਹਾਂ ਉਹ ਭਰਦਾ ਦੋ ਸੀ, ਪਰ ਘਰ ਡੇਢ ਘੜਾ ਪਾਣੀ ਦਾ ਜਿਹੜਾ ਸੀ ਪਹੁੰਚਦਾ ਸੀ। ਤੇ ਇਸ ਤਰ੍ਹਾਂ ਹੀ ਨਾ ਜਿਹੜਾ ਚੰਗਾ ਘੜਾ ਸੀ ਨਾ, ਉਹਨੂੰ ਬੜਾ ਮਾਣ ਸੀ, ਬੜਾ ਘਮੰਡ ਸੀ, ਗਰੂਰ ਸੀ ਉਹਨੂੰ ਵੀ ਮੈਨੂੰ ਜੋ ਕੰਮ ਦਿੱਤਾ ਜਾਂਦਾ ਵਾ ਮੈਂ 100% ਪੂਰਾ ਕਰਦਾ ਵਾਂ ਤੇ ਕਿਸਾਨ ਦੀ ਮੈਂ ਮਿਹਨਤ ਜਿਹੜੀ ਬਰਬਾਦ ਨਹੀਂ ਕਰਦਾ, ਕਿਉਂਕਿ ਜਦੋਂ ਕਿਸਾਨ ਭਰਦਾ ਵਾ ਮੈਂ ਪੂਰੇ ਦਾ ਪੂਰਾ ਭਰਿਆ ਘਰ ਆਉਣਾ ਵਾ। ਤੇ ਪਰ ਆ ਜਿਹੜਾ ਤਿੜਕਿਆ ਹੋਇਆ ਘੜਾ ਨਾ, ਉਹਨੂੰ ਬਾਰ-ਬਾਰ ਜਿਹੜਾ ਸੀ ਚਿੜਾਉਂਦਾ ਰਹਿੰਦਾ ਸੀ ਵੀ ਤੂੰ ਤੇ ਕਿਸੇ ਕੰਮ ਦਾ ਹੀ ਨਹੀਂ, ਤੂੰ ਤੇ ਕਿਸਾਨ ਦੀ ਮਿਹਨਤ ਨੂੰ ਅਜਾਈ ਕਰਦਾ ਵਾ, ਤੇਰਾ ਨਾ ਹੁਣ ਸਮਾਂ ਹੋ ਗਿਆ ਵਾ ਵੀ ਤੂੰ ਜਿਹੜਾ ਨਾ, ਜਿੱਦਾਂ ਆਪਣੇ ਨਹੀਂ ਕਹਿ ਦਿੰਦੇ ਵੀ ਹੁਣ ਨਾ ਤੇਰਾ ਕੋਈ ਕੰਮ ਨਹੀਂ ਰਹਿ ਗਿਆ। ਤੇ ਕਹਿੰਦਾ ਕਿ ਪਤਾ ਨਹੀਂ ਕਿਸਾਨ ਨੂੰ ਪਤਾ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਤੇ ਨਹੀਂ ਤੇ ਤੈਨੂੰ ਤੇ ਕਦੋਂ ਦਾ ਉਹਨੇ ਚੁੱਕ ਕੇ ਬਾਹਰ ਸੁੱਟ ਦੇਣਾ ਸੀ ਤੇ ਇੱਕ ਹੋਰ ਨਵਾਂ ਘੜਾ ਉਹਨੇ ਲੈ ਆਉਣਾ ਸੀ। ਇਸ ਗੱਲ ਨਾਲ ਨਾ ਰੋਜ਼ ਉਹ ਉਹਨੂੰ ਚਿੜਾਉਂਦਾ ਰਹਿੰਦਾ ਸੀ। ਤੇ ਇਹ ਸੁਣ ਕੇ ਜਿਹੜਾ ਤਿੜਕਿਆ ਘੜਾ ਸੀ ਨਾ, ਉਹ ਬੜਾ ਹੀ ਉਦਾਸ ਰਹਿਣ ਲੱਗ ਪਿਆ। ਉਹ ਸੋਚਣ ਲੱਗ ਪਿਆ ਵੀ ਸੱਚੀ ਗੱਲ ਆ ਵੀ ਮੈਂ ਕਿਸਾਨ ਦਾ ਕਿੰਨਾ ਨੁਕਸਾਨ ਕਰਦਾ, ਉਹ ਵਿਚਾਰਾ ਕਿਸਾਨ ਇੰਨੀ ਮਿਹਨਤ ਕਰ ਰਿਹਾ ਵਾ ਤੇ ਮੈਂ ਉਹਦੀ ਮਿਹਨਤ ਵਿਅਰਥ ਕਰਨ ਡਿਆ ਵਾਂ, ਤੇ ਮੈਂ ਪੂਰਾ ਪਾਣੀ ਕਿਸਾਨ ਦਾ ਘਰ ਲੈ ਕੇ ਹੀ ਨਹੀਂ ਆਉਂਦਾ। ਤੇ ਇੱਕ ਦਿਨ ਉਹਦੇ ਕੋਲੋਂ ਰਿਹਾ ਹੀ ਨਹੀਂ ਗਿਆ। ਉਹਨੇ ਕਿਸਾਨ ਨੂੰ ਆਪਣੇ ਦਿਲ ਦੀ ਗੱਲ ਕੀਤੀ। ਉਹਨੇ ਕਿਸਾਨ ਨੂੰ ਕਿਹਾ ਵੀ ਮੇਰੇ 'ਚ ਕਮੀ ਹੈਗੀ ਆ, ਮੈਂ ਤਿੜਕਿਆ ਹੋਇਆ ਵਾਂ ਤੇ ਤੁਹਾਡੀ ਮਿਹਨਤ ਜਿਹੜੀ ਅਜਾਈਂ ਕਰ ਰਿਹਾ ਵਾਂ, ਤੇ ਤੁਸੀਂ ਮੈਨੂੰ ਹਟਾ ਹੀ ਦਿਓ ਤੇ ਕੋਈ ਨਵਾਂ ਘੜਾ ਉਹ ਲੈ ਆਓ। ਉਹਨੇ ਆਪਣੇ ਮਾਲਕ ਜਿਹੜਾ ਸੀ ਕਿਸਾਨ ਸੀ, ਉਹਨੂੰ ਇਹ ਕਹਿ ਦਿੱਤਾ ਵੀ ਤੁਸੀਂ ਕਿਉਂ ਮਿਹਨਤ ਕਰਦੇ, ਆਪਣੀ ਮਿਹਨਤ ਵਿਅਰਥ ਤੁਹਾਡੀ ਕਰ ਰਹੇ ਆ ਤੇ ਉਹ ਵਿਅਰਥ ਜਾ ਰਹੀ ਆ। ਦੋ ਘੜੇ ਤੁਸੀਂ ਪਾਣੀ ਦੇ ਲਿਆਉਂਦੇ ਆ ਤਲਾਬ ਤੋਂ ਸਵੇਰੇ ਸਵੇਰੇ, ਤੇ ਮੇਰੇ ਤਿੜਕੇਪਣ ਕਰਕੇ ਡੇਢ ਘੜਾ ਤੁਸੀਂ ਜਿਹੜਾ ਆਪਣੇ ਘਰ ਜਿਹੜਾ ਤੁਹਾਡੇ ਪਹੁੰਚਦਾ ਵਾ। ਤੇ ਕਹਿੰਦਾ ਵੀ ਮੈਨੂੰ ਦੁੱਖ ਲੱਗਦਾ ਏਦਾਂ, ਮੈਂ ਤੁਹਾਡਾ ਨੁਕਸਾਨ ਕਰਦਾ, ਤੁਸੀਂ ਨਾ ਹੁਣ ਮੈਨੂੰ ਛੱਡ ਹੀ ਦਿਓ ਤੇ ਨਵਾਂ ਘੜਾ ਜਿਹੜਾ ਉਹ ਲੈ ਆਓ, ਮੈਨੂੰ ਬਹੁਤ ਬੁਰਾ ਲੱਗੂ। ਕਹਿੰਦਾ ਕਿਸਾਨ ਨੂੰ, ਕਹਿੰਦਾ ਮਾਯੂਸ ਜਿਹਾ ਹੋ ਕੇ, ਕਹਿੰਦਾ ਮੈਨੂੰ ਬਹੁਤ ਬੁਰਾ ਲੱਗੂਗਾ ਵੀ ਮੈਂ ਤੁਹਾਡੇ ਤੋਂ ਵਿਛੜੂੰਗਾ ਜਦੋਂ, ਪਰ ਹੁਣ ਕੋਈ ਹੱਲ ਨਹੀਂ ਹੈਗਾ। ਤੇ ਕਿਸਾਨ ਨੇ ਪਤਾ ਕੀ ਕਿਹਾ? ਕਿਸਾਨ ਕਹਿੰਦਾ ਤੂੰ ਉਦਾਸ ਨਾ ਹੋ, ਐਵੇਂ ਮਨ ਨਾ ਮਸੂਸ, ਕੱਲ੍ਹ ਸਵੇਰੇ ਤੇਰੇ ਸਵਾਲ ਜਿਹੜਾ ਤੂੰ ਕੀਤਾ ਨਾ ਇਹਦਾ ਜਵਾਬ ਮਿਲ ਜੂਗਾ। ਉਹ ਕਹਿੰਦਾ ਜਦੋਂ ਆਪਾਂ ਆਵਾਂਗੇ ਨਾ ਤੇ ਤੂੰ ਉਹ ਦੇਖੀ ਰਸਤੇ 'ਚ ਤੈਨੂੰ ਬੜੇ ਸੁੰਦਰ ਸੁੰਦਰ ਫੁੱਲ ਜਿਹੜੇ ਆ ਨਾ ਉਹ ਖਿੜੇ ਨਜ਼ਰ ਆਉਣਗੇ। ਅਗਲੀ ਸਵੇਰ ਉਹੀ ਰੂਟੀਨ ਜਿਹੜੀ ਸੀ ਕਿਸਾਨ ਦੀ ਉਹਨੇ ਫੋਲੋ ਕੀਤੀ। ਉਹਨੇ ਆਪਣੇ ਡੰਡੇ ਦੇ ਦੋਨੇ ਪਾਸੇ ਘੜੇ ਜਿਹੜੇ ਲਟਕਾ ਲਏ ਤੇ ਤਲਾਬ ਤੋਂ ਪਾਣੀ ਭਰ ਲਿਆ। ਤੇ ਜਦੋਂ ਰਸਤੇ 'ਚ ਵਾਪਸ ਆ ਰਹੇ ਸੀ ਨਾ, ਜਿਹੜਾ ਤਿੜਕਿਆ ਹੋਇਆ ਘੜਾ, ਉਹਨੇ ਵੇਖਿਆ ਸੱਚੀ ਮੁੱਚੀ ਇੱਥੇ ਤੇ ਇੰਨੇ ਖੂਬਸੂਰਤ ਇੰਨੇ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਆ ਰਸਤੇ 'ਚ। ਤੇ ਉਹਦਾ ਥੋੜ੍ਹੀ ਦੇਰ ਲਈ ਮਨ ਬੜਾ ਖੁਸ਼ ਹੋ ਗਿਆ, ਪਰ ਫਿਰ ਉਦਾਸੀ ਆ ਗਈ। ਜਦੋਂ ਉਹਦੀ ਕਿਸਾਨ ਦੀ ਜਿਹੜੀ ਝੌਂਪੜੀ ਸੀ ਨਾ, ਜਿਹੜਾ ਉਹਦਾ ਘਰ ਸੀ, ਉੱਥੇ ਵਾਪਸ ਆਏ ਤੇ ਉਹਨੇ ਦੋਵੇਂ ਘੜੇ ਰੱਖੇ ਤੇ ਜਿਹੜਾ ਤਿੜਕਿਆ ਘੜਾ ਸੀ ਨਾ, ਉਹਨੂੰ ਉਹਨੇ ਪੁੱਛਿਆ ਵੀ ਤੈਨੂੰ ਕਿੱਦਾਂ ਲੱਗ ਰਿਹਾ ਵਾ, ਤੇਰਾ ਹੁਣ ਮਨ ਥੋੜ੍ਹਾ ਠੀਕ ਆ? ਉਹਨੇ ਕਿਹਾ ਕਿ ਰਸਤੇ ਵਿੱਚ ਤੇ ਮੇਰਾ ਮਨ ਬੜਾ ਖੁਸ਼ ਸੀ, ਸੋਹਣੇ ਸੋਹਣੇ ਜਦੋਂ ਮੈਂ ਫੁੱਲ ਵੇਖੇ ਤੇ ਮੇਰਾ ਮਨ ਬੜਾ ਖੁਸ਼ ਹੋ ਗਿਆ, ਪਰ ਫਿਰ ਮੈਂ ਉਦਾਸ ਹੋ ਗਿਆ। ਤੁਸੀਂ ਪੂਰਾ ਭਰ ਕੇ ਲੈ ਕੇ ਆਏ ਮੈਨੂੰ ਤੇ ਅੱਧਾ ਘੜਾ ਘਰ ਆਉਣ ਤੇ ਪਾਣੀ ਦਾ ਰਹਿ ਗਿਆ, ਤੁਹਾਡੀ ਤੇ ਫਿਰ ਮਿਹਨਤ ਖਰਾਬ ਹੋ ਗਈ ਨਾ, ਤੁਹਾਨੂੰ ਤੇ ਫਿਰ ਡੇਢ ਘੜਾ ਜਿਹੜਾ ਉਹ ਹੀ ਮਿਲਿਆ। ਕਿਸਾਨ ਨੇ ਕਿਹਾ ਤੂੰ ਭੁੱਲ ਰਿਹਾ ਵਾ, ਤੂੰ ਸ਼ਾਇਦ ਧਿਆਨ ਨਹੀਂ ਦਿੱਤਾ, ਜਿਹੜੇ ਉਹ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਸੀ ਨਾ, ਜਿਹੜੀ ਉਹ ਤੇਰੇ ਵੱਲ ਪਾਸੇ ਸੀ, ਜਿੱਧਰ ਜਦੋਂ ਮੈਂ ਤੈਨੂੰ ਟੰਗ ਕੇ ਲੈ ਕੇ ਆਉਣਾ ਨਾ, ਤੇ ਉਧਰਲੇ ਪਾਸੇ ਸੀ। ਦੂਜੇ ਪਾਸੇ ਵੇਖਿਆ ਸੀ ਤੂੰ ਕਿ ਉਧਰ ਬਿਲਕੁਲ ਉਜਾੜ ਸੀ, ਬਿਲਕੁਲ ਕੁਛ ਵੀ ਨਹੀਂ ਸੀ, ਸਿੰਪਲ ਰਸਤਾ ਸੀ ਜਿਹਦੇ ਤੇ ਘਾਹ ਉੱਗਿਆ ਹੋਇਆ ਸੀ। ਪਰ ਜਿਹੜੇ ਪਾਸੇ ਤੈਨੂੰ ਮੈਂ ਟੰਗਦਾ ਨਾ, ਉਸ ਪਾਸੇ ਸੋਹਣੇ ਫੁੱਲ ਖਿੜੇ ਹੋਏ ਸੀ। ਤੇ ਕਹਿੰਦਾ ਕਿ ਤੂੰ ਦੁਖੀ ਨਾ ਹੋ, ਮੈਨੂੰ ਪਹਿਲੋਂ ਕਾਫੀ ਸਮੇਂ ਤੋਂ ਹੀ ਪਤਾ ਲੱਗ ਗਿਆ ਸੀ ਤੂੰ ਤਿੜਕਿਆ ਹੋਇਆ, ਪਰ ਮੈਂ ਕੀ ਕੀਤਾ, ਮੈਂ ਜਿਹੜੇ ਫੁੱਲਾਂ ਦੇ ਬੀਜ ਸੀ ਨਾ, ਉਹ ਬਾਹਰੋਂ ਦੁਕਾਨ ਤੋਂ ਖਰੀਦ ਲਿਆਇਆ ਸੀ ਤੇ ਮੈਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਨਾ ਉਹ ਫੁੱਲਾਂ ਦੇ ਬੀਜ ਜਿਹੜੇ ਉਹ ਬੀਜ ਦਿੱਤੇ ਸੀ। ਤੇ ਜਦੋਂ ਮੈਂ ਤੈਨੂੰ ਲੈ ਕੇ ਆਉਣਾ, ਤੇਰੇ ਚੋਂ ਜਿਹੜਾ ਪਾਣੀ ਰਿਸਦਾ ਰਹਿੰਦਾ ਨਾ, ਉਹਦੇ ਨਾਲ ਹੀ ਉਹ ਬੀਆਂ ਚੋਂ ਕਿੰਨੇ ਸੋਹਣੇ ਫੁੱਲਾਂ ਦੇ ਜਿਹੜੇ ਸੀ ਬੂਟੇ ਉੱਗ ਆਏ ਤੇ ਇੰਨੇ ਸੋਹਣੇ ਜਿਹੜੇ ਫੁੱਲ ਖਿੜ ਗਏ, ਉਹ ਤੇਰੇ ਕਰਕੇ ਉੱਗੇ ਆ। ਫਿਰ ਕਿਸਾਨ ਕਹਿੰਦਾ ਮੈਨੂੰ ਤੇਰੀ ਕਮੀ ਦਾ ਪਤਾ ਸੀ, ਪਰ ਮੈਂ ਤੇਰੀ ਉਸੇ ਕਮੀ ਨੂੰ ਤੇਰੀ ਤਾਕਤ ਬਣਾ ਦਿੱਤਾ। ਦੋਸਤੋ, ਇਹ ਕਹਾਣੀ ਜਿਹੜੀ ਆ ਨਾ ਤਿੜਕੇ ਘੜੇ ਦੀ ਨਹੀਂ ਆ, ਇਹ ਸਾਡੀ ਸੋ ਦੋਸਤੋ ਇਹ ਕਹਾਣੀ ਤਿੜਕੇ ਘੜੇ ਦੀ ਨਹੀਂ ਆ, ਇਹ ਤੁਹਾਡੀ ਮੇਰੀ ਸਾਡੀ ਸਾਰਿਆਂ ਦੀ ਆ। ਅਸੀਂ ਕਈ ਵਾਰ ਆਪਣੀਆਂ ਕਮੀਆਂ ਨੂੰ ਵੇਖਣ ਲੱਗ ਪੈਂਦੇ ਹਾਂ, ਪਰ ਜੇ ਅਸੀਂ ਉਹਨਾਂ ਕਮੀਆਂ ਨੂੰ ਆਪਣੀ ਤਾਕਤ ਬਣਾ ਲਈਏ ਨਾ, ਤੇ ਅਸੀਂ ਜ਼ਿੰਦਗੀ 'ਚ ਬਹੁਤ ਕਾਮਯਾਬ ਹੋ ਸਕਦੇ ਹਾਂ। ਇਹ ਹੋ ਹੀ ਨਹੀਂ ਸਕਦਾ ਵੀ ਸਾਨੂੰ ਕਾਮਯਾਬ ਹੋਣ ਤੋਂ ਕੋਈ ਰੋਕ ਸਕੇ। ਭਾਵੇਂ ਇਹ ਕਹਾਣੀ ਜਿਹੜੀ ਇੱਕ ਕਲਪਨਾ ਦੇ ਆਧਾਰਿਤ ਆ, ਪਰ ਸਾਨੂੰ ਬਹੁਤ ਵਧੀਆ ਸਿੱਖਿਆ ਦਿੰਦੀ ਆ ਵੀ ਅਸੀਂ ਜੇ ਸਾਡੇ 'ਚ ਕੋਈ ਕਮੀਆਂ ਪੇਸ਼ੀਆਂ ਨਾ, ਉਹਨੂੰ ਅਸੈਪਟ ਕਰੀਏ। ਉਹਦੇ ਤੋਂ ਸਾਨੂੰ ਜਿਹੜਾ ਨਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਡਿਪਰੈਸ ਹੋਣ ਦੀ ਲੋੜ ਨਹੀਂ, ਦੁਖੀ ਹੋਣ ਦੀ ਲੋੜ ਨਹੀਂ, ਉਹਨਾਂ ਨੂੰ ਅਸੀਂ ਆਪਣੀ ਤਾਕਤ ਬਣਾ ਲਈਏ। ਜੇ ਦੋਸਤੋ ਤੁਸੀਂ ਵੀ ਇੱਦਾਂ ਕਰੋਗੇ ਤੇ ਤਿੜਕੇ ਘੜੇ ਦੀ ਕੀਮਤ ਜਿਹੜੀ ਆ ਨਾ, ਜਿਹੜਾ ਚੰਗਾ ਨਾ, ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਪੈ ਜਾਂਦੀ ਹੈ। ਤੇ ਇਸ ਲਈ ਕਦੀ ਵੀ ਆਪਣੀਆਂ ਕਮੀਆਂ ਨੂੰ ਸੋਚ-ਸੋਚ ਕੇ ਪਰੇਸ਼ਾਨ ਨਹੀਂ ਹੋਣਾ, ਉਹਨਾਂ ਨੂੰ ਆਪਣੀ ਤਾਕਤ ਬਣਾਓ ਤੇ ਜ਼ਿੰਦਗੀ 'ਚ ਕਾਮਯਾਬੀ ਦੇ ਰਸਤੇ ਤੇ ਚੱਲੋ ਤੇ ਮੰਜ਼ਿਲਾਂ ਸਰ ਕਰੋ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।